YouTube ਤੇ ਅੱਜ ਪਹਿਲੀ ਵਾਰ ਲਾਈਵ ਹੋਇਆ ਮੈਨੂੰ ਲੱਗਦਾ। ਕਰੋ ਕਮੈਂਟ ਬਾਈ, ਕਿੱਥੋਂ ਕਿੱਥੋਂ ਜੁੜੇ ਹੋ, ਆਵਾਜ਼ ਦੱਸਿਓ ਕਮੈਂਟ ਕਰਕੇ, ਆਉਂਦੀ ਹੈਗੀ?
YouTube ਉੱਪਰ ਬੇਟਾ ਜੀ ਕੀਤੀ ਨਹੀਂ ਕਿਤੇ।
ਜੁੜਿਓ ਬਾਈ, ਜਰੂਰ ਕਮੈਂਟ ਕਰਿਓ। ਤੇਰਾ ਨੰਬਰ ਕੱਢੀ ਮੂਰੇ ਚੱਕ, ਮੂਰੇ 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 YouTube ਕੱਢ ਕੇ ਦੇ ਦੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਬਾਈ। ਦੋ ਜਣੇ ਜੁੜ ਚੁੱਕੇ ਨੇ, ਕਿਹੜੇ ਕਿਹੜੇ ਭਰਾ ਜੁੜੇ ਨੇ ਬਾਈ, ਕਿੱਥੋਂ ਜੁੜੇ ਹੋ ਦੋ ਜਣੇ, ਕਮੈਂਟ ਜ਼ਰੂਰ ਕਰਿਓ। ਚਲੋ ਚਲੋ ਬਾਈ, ਚਲੋ ਚਲੋ, ਕਿਹੜੇ ਕਿਹੜੇ ਭਰਾ ਜੁੜ ਗਏ, ਸਤਿਕਾਰਯੋਗ ਭਰਾ। ਅੱਛਾ, ਇਦਾਂ ਲਾਈਵ ਚੱਲਦਾ, ਪਹਿਲੀ ਵਾਰ ਲਾਈਵ ਹੋਇਆ ਬਾਈ ਅੱਜ। ਕੌਣ ਕੌਣ ਜੁੜਿਆ ਬਾਈ? ਬਾਈ ਅਜੀਤ ਸਾਹ ਐਲ ਐਨ ਜੀ ਤੇ ਰਾਜਵਿੰਦਰ ਸੇਖੋ। ਸੇਖੋਂ ਸਾਹਿਬ, ਕੀ ਹਾਲ ਚਾਲ ਨੇ ਬਾਈ ਜੀ? ਰਾਜਵਿੰਦਰ ਸੇਖੋਂ ਭੂਆ ਦਾ ਮੁੰਡਾ ਮੇਰੀ ਦਾ। ਸੁਖਮਾਨ ਜੁੜਿਆ ਬਾਈ, ਕੀ ਹਾਲ ਚਾਲ ਨੇ ਬਾਈ ਜੀ? ਤੇ ਅੱਠ ਜਾਣੇ ਜੁੜ ਗਏ, ਬੱਲੇ ਬੱਲੇ। ਹੋ ਕਿੱਥੋਂ ਕਿੱਥੋਂ ਜੁੜਿਓ ਬਾਈ, ਕਰਿਓ ਕਮੈਂਟ, ਕਰਿਓ ਕਮੈਂਟ ਕਰਕੇ ਬਾਈ, ਆਵਾਜ਼ ਦੱਸਿਓ ਸਹੀ ਆਉਂਦੀ ਹੈਗੀ। ਚੱਲ ਚੱਲ, ਕਿੱਥੇ ਜਾ ਇੰਦਰਾ?
ਧੂਰੀ।
ਧੂਰੀ ਸ਼ਹਿਰ ਹੈ। ਠੀਕ ਆ ਬ్రో, ਤੁਸੀਂ ਦੱਸੋ। ਰਾਜਵਿੰਦਰ ਠੀਕ ਠਾਕ ਹੈ ਬਾਈ? ਵਧੀਆ। ਘਰੇ ਭੂਆ ਹੋਰੇ ਠੀਕ ਠਾਕ ਨੇ? ਤੇ ਪਹਿਲੀ ਵਾਰ ਲਾਈਵ ਹੋਇਆ ਬਾਈ, ਦਸ ਬੰਦੇ ਦੇਖਣ ਲੱਗੇ, ਵੱਡੀ ਗੱਲ ਆ। ਹਾਂਜੀ ਹਾਂਜੀ ਬਾਈ, ਰਾਜਵਿੰਦਰ ਕਹਿੰਦਾ ਸਹੀ ਆ ਰਹੀ ਹੈ ਜੀ ਸਾ ਬਾਈ। ਤੇ ਬਾਈ ਆਪਣਾ ਆਪਣਾ ਪਿੰਡ ਦੱਸਿਓ, ਜਿਹੜੇ ਚੌਦਾਂ ਜਾਣੇ ਭਰਾ ਵੇਖ ਰਹੇ ਨੇ, ਚੌਦਾਂ ਦੇ ਚੌਦਾਂ ਕਮੈਂਟ ਕਰਕੇ ਬਾਈ ਦੱਸਿਓ ਆਪਣਾ ਆਪਣਾ ਪਿੰਡ, ਕਿੱਥੋਂ ਜੁੜੇ ਹੋਏ ਤੁਸੀਂ ਬਾਈ। ਰਾਜਵਿੰਦਰ ਸਿੰਘ ਦਾ ਭੋਤਨਿਆਂ ਤੋਂ, ਅਜੀਤ ਸਾਹਿਬ ਲੌਂਗੋਵਾਲ ਤੋਂ, ਤੇਰਾ ਫੋਨ ਆਈ ਜਾਂਦਾ ਇੰਦਰ।
ਹਾਂਜੀ।
ਅਠਾਰਾਂ ਜਾਣੇ ਜੁੜ ਚੁੱਕਿਆ। ਸੀਪੂ ਸਿੰਘ ਸਾਮਰਾ,
ਹਾਂਜੀ ਹਾਂਜੀ।
ਕੀ ਹਾਲ ਚਾਲ ਨੇ ਸਾਮਰਾ ਸਾਹਿਬ? ਅਮਰਤ ਢਿੱਲੋਂ ਗਾਜੀਆਣਾ ਮੋਗੇ ਤੋਂ ਬਾਈ ਜੁੜਿਆ ਅਮਰਤ ਢਿੱਲੋਂ।
ਮੇਰੇ ਗੱਲ ਕਰ ਤੂੰ। ਨਹੀਂ, ਅੰਦਰ ਕਰਨ ਗਿਆ ਉਹ।
ਸੁਖਮਾਨ ਮੱਖਣ ਹੋਟਲ ਲੋਹਾ ਖੇੜਾ।
ਤਰੀਕ ਲੈਣ ਗਿਆ ਉਹ।
ਬਾਈ ਮੱਖਣ, ਕੀ ਹਾਲ ਚਾਲ ਨੇ? ਬਹੁਤ ਘੈਂਟ ਭਰਾ ਆਪਣਾ ਸੁਖਮਨ ਮੱਖਣ ਹੋਟਲ ਲੋਹਾ ਖੇੜਾ, ਬਹੁਤ ਵਧੀਆ ਸਮਾਨ ਬਣਾਉਂਦਾ ਬਾਈ, ਸਮੋਸੇ ਸਮੋਸੇ ਪਕੌੜੇ।
ਡੇਟ ਲੈਣ। ਕੀ ਕਿਹਾ ਤੈਨੂੰ? ਤੂੰ ਬਾਹਰ ਹੀ ਬੈਠਾ ਰਾਸੀ ਬੋਲਾ ਨੂੰ।
ਕਿੱਥੇ ਹੋਏ? ਹੋਰ ਕਿੱਥੋਂ ਕਿੱਥੋਂ ਜੁੜੇ ਹੋ ਬਾਈ? ਸਤਾਰਾਂ ਜਣੇ ਜੁੜੇ ਹੋਏ ਨੇ।
ਠੀਕ ਹੈ, ਚੱਲ ਠੀਕ ਆ, ਆਪਾਂ ਗੱਡੀ ਚਲਾ।
ਕਰਿਓ ਕਮੈਂਟ ਬਾਈ, ਕਿੱਥੋਂ ਕਿੱਥੋਂ ਜੁੜੇ ਹੋ ਜਰੂਰ।
ਨਵੇਂ ਐਸੀ ਬਣ
ਕਿਹੜਾ ਸ਼ਹਿਰ ਆ ਗਿਆ? ਕਿਹੜਾ ਸ਼ਹਿਰ ਆ ਗਿਆ ਜੀ? ਧੂਰੀ। ਇਹ ਆ ਜੀ ਸਾਡਾ ਧੂਰੀ ਸ਼ਹਿਰ ਹੈ।
ਗੋਲਡੀ ਵਾਲਾ
ਨਹੀਂ, ਹੁਣ ਭਗਵੰਤ ਮਾਨ ਵਾਲਾ ਕਹਿ ਸਕਦਾ ਕਿ ਸਾਂਝਾ ਹੋ ਗਿਆ ਦੋਨਾਂ ਦਾ। ਇੰਦਰ
ਕੰਪਰ ਹੋ ਗਿਆ ਉਹਨਾਂ ਦਾ।
ਕੰਪਰ ਹੋ ਗਿਆ। ਉਹ ਟਿਕਟ ਕਿਹਨੂੰ ਦੇਣਗੇ ਬਰਨਾਲੇ ਤੋਂ ਇੱਥੇ ਨਾ। ਸੁਖਮਨ welcome ਬਾਈ ਜੀ। ਤੇ ਇੱਕ ਬੰਦੇ ਨੇ ਲਾਇਕ ਕਰਤਾ, ਸੋਲਾਂ ਜਣੇ ਜੁੜੇ ਹੋਏ ਨੇ।
ਮੱਖਣ ਹੋਟਲ ਲੋਹਾ ਖੇੜਾ।
ਲੈ ਮੈਨੂੰ ਫੜਾ ਦੇ ਮੋਬਾਈਲ ਇੱਧਰ।
ਸੁਖਮਨ ਬਾਈ ਮੱਖਣ ਹੋਟਲ,
ਮੱਖਣ ਬਹੁਤ ਘੈਂਟ ਭਰਾ ਆਪਣਾ ਮੱਖਣ ਬਾਈ।
ਸਮੋਸੇ ਬੜੇ ਸਵਾਦ ਨੇ ਬਾਈਆਂ ਦੇ, ਪੂਰੇ ਪੂਰੇ ਫੁੱਲ।
ਸਮੋਸੇ ਘੈਂਟ ਹੁੰਦੇ ਨੇ ਨਾ ਜਿੰਦਰਾ, ਸਵਾਦ ਹੁੰਦੇ ਨੇ।
ਪਰ ਹੁਣ ਤਾਂ ਛੱਡ ਰੱਖੇ ਨੇ, ਵਜਨ ਘਟਾਉਂਦੇ ਨੇ। ਪਰ ਜੇ ਰਿਸ਼ਤੇਦਾਰ ਆਉਂਦਾ ਬਾਈ ਬਿੱਲ ਲੈ ਕੇ ਆਉਣਾ, ਘੈਂਟ ਆ ਬੰਦਾ ਖਾਣ ਨੂੰ ਪੂਰਾ।
ਹੁਣ ਹੁਣ ਯਾਰ ਆ ਨਾ ਅਗਲੇ ਨੂੰ ਬਿਸਕੁਟ ਧਰਨੋਂ ਸਮੋਸੇ ਧਰ ਦੇ ਬਸ ਚਾਹ ਨਾਲ।
ਨਾਲੇ ਘੈਂਟ ਹੁੰਦੀ ਚੀਜ਼, ਪਰ ਪੂਰੀ ਘੈਂਟ ਹੁੰਦੀ ਨੇ, ਫਰੈਸ਼ ਹੁੰਦਾ ਪੂਰਾ ਮਾਲ।
ਘੈਂਟ ਸਮੋਸੇ ਬਹੁਤ ਘੈਂਟ ਹੁੰਦੇ ਨੇ ਬਾਈ। ਹਾਂ
ਕਿਸੇ ਕੋਲ ਕੋਈ ਪਤਾ ਨਹੀਂ।
ਬਾਈ, ਸੀਪੂ ਸਿੰਘ ਸਾਮਰਾ ਕਹਿੰਦਾ ਜੀ ਤੇਰ ਨੂੰ ਵੇਖਾਂਗੇ ਬਾਈ। ਫੇਰ ਸੁਣ ਲਈ, ਫੋਨ ਆਇਆ ਨਾ ਕਰਿਆ ਕਰ ਬਾਈ। ਡੇਰੇ ਨੂੰ ਵੇਖਾਂ ਕੀ ਸਮਝ ਨਹੀਂ ਲੱਗੀ ਬਾਈ ਸੀਪੂ
ਸੀਪੂ ਕਿਹੜਾ
ਸਾਮਰਾ ਤਾਂ ਆਪਣੇ ਪਿੰਡ ਦਾ ਗੋਤੇ, ਫੋਟੋ ਨਹੀਂ ਹੁੰਦੀ ਹੈਗੀ। ਹੁਣ ਸਾਮਰਾ ਆਪਣੇ ਤਿੰਨ ਚਾਰ ਕੁ ਪਿੰਡ ਨੇ ਸਾਮਰੇ ਦੇ ਜਿੰਦਰ ਹਨਾ ਪਿੰਡ ਚ। ਜਿੰਦਰ ਨਹੀਂ ਸੀਪੂ ਬਾਈ। ਸੀਪੂ ਕਿਹੜਾ ਹੋਇਆ? ਫੋਟੋ ਤਾਂ ਆਉਂਦੀ ਨਹੀਂ ਹੈਗੀ ਜਿੰਦਰ ਨੂੰ।
ਦੱਸ ਦੇ ਬਾਈ, ਕਿੰਨਾ ਸੀਪੂ ਬਾਈ? ਕਾ
ਸੀਪੂ ਬਾਈ ਕਿਹੜਾ ਸੀਪੂ ਹੈਗਾ?
ਜਿੰਦਰ ਕੀ ਹੈ
ਕਹਿੰਦਾ ਜਿੰਦਰ ਨੂੰ ਕਿਹਾ ਵੀ ਸਮੋਸੇ ਖਾ ਲਿਆ ਕਰ।
ਸੀਪੂ ਕਹਿੰਦਾ।
ਹੂੰ ਕਮਲ ਸੰਧੂ, ਸਤਿ ਸ੍ਰੀ ਅਕਾਲ ਬਾਈ ਜੀ। ਕਮਲ, ਕੀ ਹਾਲ ਚਾਲ ਨੇ ਜੀ? ਚਾਰੇ ਪਾਸੇ ਮੀਂਹ ਹੋਈ ਮੀਂਹ ਬਾਈ। ਧੂਰੀ ਚ ਮੀਂਹ ਜਿੰਦਰਾ ਹੋਰ ਪਊਗਾ? ਬੱਦਲਬਾਈ ਦੇਖ ਕੇ ਦੱਸ ਹੈ
ਗਰਮੀ ਪੂਰੀ ਹੋਈ ਹੈ, ਪੂਰੀ ਫੁੱਲ ਗਰਮੀ ਹੋਈ ਪਈ ਹੈ, ਪੂਰੀ ਫੁੱਲ।
ਕਿੰਨੀ ਕੋ ਗਰਮੀ ਕਿੱਥੋਂ ਆ?
ਉਹ ਏਸੀ ਵੀ ਨਹੀਂ ਕੰਮ ਕਰ ਰਿਹਾ ਜਦ।
ਆ ਇੱਥੇ। ਅੱਛਾ ਸੀਪੂ, ਸੀਪੂ ਉਹਨਾਂ ਦਾ ਬਹਾਦਰ ਦਾ ਭਾਈ ਬੜਾਣੀ ਕਾ। ਸੀਪੂ ਕੀ ਹਾਲ ਚਾਲ ਆ ਬਾਈ? ਵਧੀਆ, ਚੜ੍ਹਦੀ ਕਲਾ। ਤੇ ਹੋਰ ਕਿਹੜੇ ਕਿਹੜੇ ਚੌਵੀ ਜਾਣੇ ਵੇਖੀ ਜਾਂਦੇ ਨੇ। ਇਹ ਆ ਜੀ ਧੂਰੀ ਸ਼ਹਿਰ।
ਪਿੰਡ ਦਾ ਮੌਸਮ ਦੱਸੋ ਆਪਾਂ ਪਤਾ ਠੀਕ ਆ?
ਪਿੰਡ ਦਾ ਮੌਸਮ ਹੁਣ ਤਾਂ ਪਿੰਡੋਂ ਆਇਆ
ਨਹੀਂ, ਆਪਾਂ ਦੇ ਬਾਈਆਂ ਨਾਲ ਪਿੰਡ ਜਿੱਤ ਜਿੱਤ ਜੁੜੇ ਜਣੇ ਨੇ ਬਾਈ।
ਹੈ, ਆਪਾਂ ਕੈਨੇਡਾ ਬੈਠੇ ਆ ਬਾਈ। ਸੀਪੂ ਪਿੰਡ ਦੱਸੀ ਕਿਵੇਂ ਮੀਂਹ ਦਾ ਮੌਸਮ, ਗੜੇ ਗੁੜੇ ਤਾਂ ਨਹੀਂ ਪਿਆ ਕੋਈ?
ਉਹ ਜਿਹੜੇ ਆ ਬਾਈ ਹੋਰ ਜੁੜੇ ਨੇ ਪਿੰਡਾਂ ਤੋਂ, ਉਹਨਾਂ ਪੁੱਛਦਾ ਵੀ ਕਿਵੇਂ।
ਅੱਛਾ ਉਹਨਾਂ ਨੂੰ ਬਾਈ ਦੱਸੋ ਤੁਹਾਡੇ ਪਿੰਡ ਕਿਵੇਂ ਆ, ਮੀਂਹ ਵਾਲਾ ਮੌਸਮ ਹੈ ਜਾਂ ਨਹੀਂ? ਨਾ ਸੀਪੂ ਬਾਈ ਤੂੰ ਵੀ ਦੱਸਦੀ ਆਪਣੇ ਪਿੰਡ ਕਿਵੇਂ ਹੈਗਾ, ਮੀਂਹ ਹੈ ਕਿ ਨਾ? ਜਿੰਦਰ ਪੁੱਛ ਰਿਹਾ ਬਾਈ। ਹਾਂਜੀ ਬਾਈ ਜਸਪਾਲ ਸਿੰਘ ਜੀ, ਚੜ੍ਹਦੀ ਕਲਾ ਬਾਈ, ਤੁਸੀਂ ਸੁਣਾਓ? ਵਧੀਆ। ਸੀਪੂ ਕਹਿੰਦਾ ਵੀ ਨਾ ਨਾ ਮੌਸਮ ਸਾਫ਼ ਆ। ਤੇ ਇਹ ਆ ਜੀ ਭਗਵੰਤ ਮਾਨ ਦਾ ਸ਼ਹਿਰ ਧੂਰੀ, ਜਿੱਥੋਂ ਉਹਨੂੰ ਲੋਕਾਂ ਨੇ ਐਮ ਐਲ ਏ ਬਣਾਇਆ।
ਪੱਚੀ ਜਾਣੇ ਵੇਖ ਰਹੇ ਨੇ। ਵੱਡੇ ਲੈਵਲ ਦੀ ਗੱਲਬਾਤ ਆ, ਇੱਕ ਲੱਖ ਤੋਂ ਵੱਧ ਫੋਲੋਅਰ ਨੇ। ਇਹ ਤਾਂ ਕੁਛ ਵੀ ਪਰਸੈਂਟ ਨਹੀਂ ਬਣਦੀ ਨਾ।
ਬੇਇੱਜ਼ਤੀ ਵਾਲੀ ਗੱਲ ਹੀ ਹੈ।
ਕੁਛ ਨਹੀਂ ਹੁੰਦਾ, ਜਿਹੜੇ ਪੱਚੀ ਭਰਾ ਆਪਣੇ ਵੇਖੀ ਜਾਂਦੇ ਨੇ, ਸਤਾਈ ਹੋ ਗਏ, ਹੋਰ ਵਧਣਗੇ।
ਪੱਚੀ ਭਰਾ ਜਾਂ ਉਹਦੇ ਵਾਸਤੇ ਰਹੋ ਬਾਈ, ਪੱਚੀ ਮਾਨ ਰੱਖਿਆ ਗਿਆ ਪੱਚੀ ਹੁਣ
ਹੈਂ, ਬਹੁਤ ਮਾਣ ਹੁੰਦਾ ਬਾਈ ਜਦੋਂ, ਇੱਕ ਮਿੰਟ ਬਾਈ, ਜਸਪਾਲ ਸਿੰਘ ਦਾ ਕਮੈਂਟ, ਜਦੋਂ ਦੇਖਦੇ ਆ ਖਾਸ ਸਾਰੇ ਸਰਪੰਚ ਇਦਾਂ ਦੇ ਹੋਣ ਬਾਈ। ਚਲੋ ਪ੍ਰਮਾਤਮਾ ਨਾ ਸਭ ਨੂੰ ਸੁਮੱਤ ਬਖਸ਼ੇ।
ਸਮਤ।
ਆਪਾਂ ਜਿਹੜੀ ਆਪਣੀ ਡਿਊਟੀ ਲਾਈ ਸੀ ਲੋਕਾਂ ਨੇ ਨਿਭਾਤੀ। ਅੱਗੇ ਬਾਈ ਦੇਖੋ ਨਾ, ਨਵਾਂ ਮੇਰੇ ਪਿੰਡ ਵਾਲੇ ਕੋਈ ਵਧੀਆ ਚੁਣ ਲੈਣ ਸਰਪੰਚ ਆ। ਬਾਈ ਹੀ ਅਰਦਾਸ ਕਰਦੇ ਆ ਜਿਹੜਾ ਮਰਜ਼ੀ ਸਰਪੰਚ ਬਣ ਜੇ, ਇੱਕ ਤਾਂ ਕੋਈ ਬਲੈਕੀ ਨਾ ਬਣੇ ਹਨਾ, ਜਿਹਦੇ ਪਰਚੇ ਪੁਰਚੇ ਹੋਣ, ਜਿਵੇਂ ਕੋਈ ਗੋਲੀਆਂ ਗੱਪਿਆਂ ਜਿਹੜੇ ਖਾਸੇ ਨੇ, ਜਿਹੜੇ ਇਹ ਲਾਈਨ ਤੂੰ ਹੀ ਧੱਕੇ ਨਾਲ ਹੀ ਵੜੀ ਜਾਂਦੇ ਨੇ ਵੀ ਮੈਨੂੰ ਬਣਾਓ। ਹੁਣ ਆਪਾਂ ਨੂੰ ਪਤਾ ਜਿੰਦਰਾ ਮੇਰੇ ਤੋਂ ਕੰਮ ਨਹੀਂ ਹੋਏ ਨਾ ਸਾਰੇ ਐਵੇਂ ਲਾਈਨ 'ਚ।
ਇੱਕ ਯਾਰ ਹੋਰ ਰੂਲ ਚਾਹੀਦਾ ਗਵਰਨਮੈਂਟ ਵੱਲੋਂ ਬਾਈ, ਸਰਕਾਰ ਵੱਲੋਂ ਜਾਂ ਜਿਵੇਂ ਵੀ, ਵੀ ਜਿਹੜਾ ਇੱਕ ਵਾਰ ਸਰਪੰਚ ਬਣ ਗਿਆ ਸਰਪੰਚ ਨਹੀਂ ਬਣ ਸਕਦਾ, ਜਿਹੜਾ ਇੱਕ ਵਾਰ ਮੈਂਬਰ ਬਣ ਗਿਆ ਮੈਂਬਰ ਨਹੀਂ ਬਣ ਸਕਦਾ, ਜਿਹੜੇ ਬੰਦਾ ਇੱਕ ਵਾਰ ਕਿਸੇ ਵੀ ਚੀਜ਼ 'ਚ ਬਣ ਗਿਆ ਦੁਬਾਰੇ ਬਣ ਨਹੀਂ ਸਕਦਾ।
ਹੂੰ ਹੂੰ
ਸਾਰੇ ਪਿੰਡਾਂ 'ਚ ਚਾਹੀਦਾ।
ਨਹੀਂ ਐ ਨਹੀਂ, ਐ ਨਹੀਂ, ਐ ਨਹੀਂ ਹੋਣਾ, ਐ ਨਹੀਂ, ਐ ਹੋਣਾ ਚਾਹੀਦਾ ਗਾ ਵੀ ਸਰਪੰਚ ਤੋਂ ਲਿਖਤੀ ਰੂਪ ਚ ਲੈਣ ਵੀ ਇੰਨੇ ਵਾਅਦੇ ਕਰ ਵਾਅਦੇ ਕਰ ਲਏ ਵੀ ਜੇ ਤਾਂ ਇਹ ਤੂੰ ਪੂਰੇ ਕਰਦੇ ਆ।
ਨਾ ਨਾ ਨਾ, ਜਿਵੇਂ ਨਹੀਂ ਚਾਹੀਦਾ। ਨਾ ਨਾ ਨਹੀਂ ਯਾਰ, ਕਿਉਂ ਬਈ ਇੱਕ ਵਾਰ ਪੰਜ ਸਾਲ ਮੌਕਾ ਜਿਹਦਾ ਕਰੇ ਹੀ ਨਹੀਂ ਕਰਨਾ ਕੰਮ ਉਹਦਾ ਮੁੜ ਕੀ ਲੋੜ ਹੈ।
ਓਏ ਆ ਬਾਈ ਸਵੇਰੇ ਮੀਂਹ ਪਿਆ ਸੀ, ਇਹ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਏਰੀਆ ਧੂਰੀ ਆਹ ਜਲ ਥਲ ਕਰਤੀ। ਸੁਖਬੀਰ ਬਾਦਲ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਜਿਹੜੀ ਬੱਸ ਆ ਪਾਣੀ ਵਾਲੀ ਦੋ ਦਿਨ ਲਈ ਧੂਰੀ ਭੇਜੀ ਜਾਵੇ ਜਿੰਨਾ ਚਿਰ ਮੌਸਮ ਨਹੀਂ ਸਾਫ਼ ਹੁੰਦਾ ਹਨਾ। ਖੈਰ ਮੀਂਹ ਚ ਬਾਈ ਕਿਸੇ ਦੇ ਵੱਸ ਦੀ ਗੱਲ ਨਹੀਂ ਹੁੰਦੀ, ਸਾਰੀ ਪਾਣੀ ਆ ਜਾਂਦਾ ਹੈਗਾ। ਸੀਵਰੇਜਾਂ 'ਚ ਲੋਕ ਲਿਫਾਫੇ ਸੁੱਟ ਦਿੰਦੇ ਆ ਹਨਾ, ਕਾਗਜ਼ ਪਏ ਹੁੰਦੇ ਹੈਗੇ, ਹੋਰ ਪਿੰਡਾਂ 'ਚ ਤੂੜੀਆਂ ਤਾੜੀਆਂ ਪਈ ਜਾਂਦੀਆਂ ਨੇ, ਬੰਦ ਹੋ ਜਾਂਦੀਆਂ ਨੇ। ਇਹਦੇ 'ਚ ਫਿਰ ਸਰਕਾਰਾਂ ਤੋਂ
ਇਹ ਤਾਂ ਬਾਈ ਹੁਣ ਚੌਧਰ ਦੇ ਲੋਕ ਭੁੱਖੇ ਹੋਏ, ਜਿਹੜਾ ਸਰਪੰਚ ਬਣ ਗਿਆ ਮੈਂ ਹੀ ਬਣਾ ਮੈਂ ਹੀ ਬਣਾ, ਵੀ ਕਿਉਂ ਤੂੰ ਠੇਕਾ ਲੈਤਾ ਤੇਰਾ ਬਣਦਾ ਯਾਰ ਵੀ ਹੁਣ ਨਹੀਂ ਇੱਕ ਨਹੀਂ ਨਹੀਂ ਇਹ ਇਹ ਜਿਹਾ ਹੁੰਦਾ ਸਰਪੰਚ ਜੱਗੀ ਵਰਗਾ ਕਹਿੰਦਾ ਮੈਂ ਹੀ ਬਣਾ ਹੁਣ ਮੈਂ ਹੀ ਬਣਾ, ਕਿਉਂ ਬਣੀ ਬਈ?
ਫਿਰ ਮੈਂ ਕਦੋਂ ਕਹਿਣਾ ਮੈਂ ਬਣਾ, ਮੈਂ ਤਾਂ ਝਾਕਦਾ ਵੀ ਨਹੀਂ ਬਾਈ, ਆਪਾਂ ਤਾਂ ਝਾਕਦੇ ਮੈਂ ਤਾਂ ਕਿਹਦੀ ਕਿਹਦੀ ਸਹੁੰ ਖਾਵਾਂ?
ਕਿਉਂ ਪਿੰਡ ਦੇ ਲੋਕ ਹੋਰ ਜਾਉ ਬੈਠੇ ਨੇ ਯਾਰ। ਨਾ ਨਾ ਗਲਤ ਗੱਲ ਆ, ਜਿਹੜਾ ਦੁਬਾਰੇ ਬਣਨਾ ਚਾਹੁੰਦਾ ਮੇਰੀ ਤਾਂ ਕੰਮ ਹੈ
ਤੇ ਤੇ ਤੇਰੇ ਤੇਰੇ ਸਿਰ ਦੀ ਸਹੁੰ, ਮੈਂ ਸਰਪੰਚ ਮੈਂ ਸਰਪੰਚੀ 'ਚ ਖੜਾ ਨਹੀਂ ਹੁੰਦਾ। ਹੋਰ ਕੀ ਆ ਆ ਬਾਬੇ ਦੀ ਸਹੁੰ ਯਾਰ, ਮੈਂ ਖੜਾ ਨਹੀਂ ਹੁੰਦਾ।
ਜਿਹੜਾ ਦੁਬਾਰੇ ਬੰਦਾ ਖੜਾ ਹੁੰਦਾ ਯਾਰ
ਦੇਖੀ ਆ ਬਾਬੇ ਦੀ ਸਹੁੰ ਮੈਨੂੰ,
ਨਾ, ਇਹ ਕੋਈ ਫਾਇਦਾ ਨਹੀਂ ਗੱਲ ਦਾ। ਨਵੇਂ ਬੰਦੇ ਨੂੰ ਮੌਕਾ ਮਿਲੇ, ਪੰਜ ਸਾਲ ਪੰਜ ਪੰਜ ਸਾਲ ਬਣਾਤਾ ਬੰਦਾ ਯਾਰ ਹਨਾ, ਵੀ ਚਲ ਦੇਖ ਲਿਆ ਰੰਗ ਢੰਗ, ਵੀ ਦੁਬਾਰੇ ਹੁਣ ਤੂੰ ਫਿਰ
ਫਿਰ ਮੈਂ ਕਹਿਣਾ ਮੈਂ ਖੜਾ ਨਹੀਂ ਹੁੰਦਾ। ਆ ਲੈ ਲੈ ਸਹੁੰ ਖਾ ਗਿਆ ਹੈ ਬਾਈ। ਆਪਣੇ ਤੋਂ ਨਹੀਂ ਸਾਰੇ ਕੰਮ ਆਪਾਂ ਛੱਡਤਾ ਹਨਾ।
ਜਮੀ ਨਹੀਂ ਬਣਨਾ ਚਾਹੀਦਾ ਬਈ, ਇੱਕ ਪਰਸੈਂਟ ਵੀ ਨਹੀਂ ਮੰਨਣਾ ਚਾਹੀਦਾ, ਇਹ ਕਾਨੂੰਨ ਹੀ ਚਾਹੀਦਾ।
ਹਾਂਜੀ ਤੋਂ ਕੰਮ ਨਹੀਂ ਹੋਣ ਤਾਂ ਖਾਸ ਕਰਕੇ ਜਮੀ ਨਹੀਂ।
ਹੋਏ ਨਾ ਹੋਏ ਯਾਰ, ਬਸ ਬਣਨੀ ਨਹੀਂ ਚਾਹੀਦਾ, ਬਸ ਗੱਲ ਖਤਮ।
ਵਾਹ ਗੱਲ ਠੀਕ ਆ, ਕਰਦਾ ਸਾਇਨ।
ਹਾਂ ਆ ਮਿਲ ਕੇ ਆਵਾਂ, ਅਸੀਂ ਮਿਲਣ ਜਾਣੇ ਇਸੇ ਗੱਲ ਬਾਰੇ।
ਲਓ ਜੀ ਬੇਨਤੀ ਆ ਮਾਨ ਸਾਹਿਬ ਨੂੰ,
ਇੱਥੇ ਆਇਆ ਹੈ ਭਗਵੰਤ ਮਾਨ ਜੀ ਆਪਣੇ
ਧੂਰੀ ਆਇਆ ਹੈ
ਸੀਐਮ ਸਾਹਿਬ ਨੂੰ ਮਿਲਣ ਚੱਲੇ ਆ।
ਸੀਐਮ ਸਾਹਿਬ, ਆਪਾਂ ਨੂੰ ਕਿੱਥੇ ਮਿਲਦੇ ਆ ਹੁਣ ਜਿੰਦਰਾ ਬਾਈ? ਕਿੱਥੋਂ ਕਿੱਥੋਂ ਜੁੜਿਓ ਕਰੋ ਕਮੈਂਟ।
ਸਤਾਈ ਜਾਣੇ ਜੁੜੇ ਹੋਏ ਨੇ ਭਰਾ ਆਪਣੇ, ਸਤਿਕਾਰਯੋਗ ਭਰਾ। ਇੱਕ ਲੱਖ ਚੋਂ ਸਿਰਫ ਸਤਾਈ ਜਾਣੇ YouTube ਤੋਂ।
ਸਤਾਈ ਜਣੇ ਕੰਮ ਦੇ ਬੰਦੇ ਨੇ, ਬਾਕੀ ਤਾਂ ਕੰਮ ਵਾਲੇ ਨੇ।
ਐ ਨਹੀਂ ਕਿਸੇ ਨੂੰ
ਨਹੀਂ, ਕੰਮ ਵਾਲੇ ਸਤਾਈ ਬੰਦੇ ਵਧੀਆ ਨੇ, ਬਾਕੀ ਅਨਫੋਲੋ ਨਾ ਕਰ ਦੇ ਕਿਤੇ ਹੋਰ ਬੱਗਾ ਸਰਪੰਚ ਤੱਕ ਤੜਕ ਲਾ ਦੇਣਾ।
ਐ ਨਾ ਬੋਲਣਾ, ਐ ਨਹੀਂ ਸਾਰੀ ਭਰਾ ਨੇ ਬਾਈ ਹਨਾ।
ਨਹੀਂ, ਸਤਾਈ ਤਾਂ ਘੈਂਟ ਨੇ ਆਪਣੇ ਮੰਗੂ ਵਿਚਾਰੇ ਹਨਾ, ਮਨੋਰੰਜਨ ਕਰ ਰਹੇ, ਠੰਡ ਦਾ ਆਨੰਦ ਮਾਣ ਰਹੇ।
ਬਾਈ ਰਾਜ ਸਨਹੇੜੀ ਤੋਂ ਜੁੜਿਆ ਹੈਗਾ ਤੇ ਜਸਪਾਲ ਸਿੰਘ ਰਾਮਨਗਰ ਸੰਨਾ।
ਮੋਬਾਈਲ ਦੇ ਛੱਡਤਾ ਮੇਰਾ
ਆ ਪਿਆ ਮੋਬਾਈਲ ਤੇਰਾ ਕਿੱਥੇ ਸੁੱਟ ਗਿਆ?
ਉਹਰਾ ਫੜਾ, ਕੇਬਲ ਵਾਲੀ ਗੱਲ ਤੂੰ ਕਰਦਾ।
ਕਈ ਵਾਰ ਫੋਨ ਆ ਜਾਂਦਾ।
ਫੋਨ ਫੜਾ ਨਹੀਂ।
ਤੇ ਸੁਖਵਿੰਦਰ ਸਿੰਘ, ਸੁਖਵਿੰਦਰ ਸਿੰਘ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਬਾਈ ਜੀ। ਉਨੱਤੀ ਜਾਣੇ ਲੈ ਵੇਖ ਰਹੇ ਨੇ, ਵੱਡੇ ਲੈਵਲ ਦੀ ਗੱਲਬਾਤ ਆ। ਧੂਰੀ ਸ਼ਹਿਰ 'ਚ ਬਾਬੇ ਆਏ ਹੋਏ ਨੇ। ਹੁਣ ਬਾਈ ਲਾਈਵ ਤੋਂ ਬਾਅਦ ਲਾਇਓ, ਫਿਲਹਾਲ ਲਾਈਵ ਚੱਲ ਰਿਹਾ ਸਾਡਾ। ਹਾਂਜੀ ਹਾਂਜੀ ਬਾਈ ਸੁਖਵਿੰਦਰ, ਵਧੀਆ ਚੜ੍ਹਦੀ ਕਲਾ, ਤੁਸੀਂ ਸੁਣਾਓ ਜੀ, ਠੀਕ ਠਾਕ ਹੋ? ਗੰਨਾ ਮਿਲ ਚੱਲਦੀ ਕਰਾ ਕੇ ਜਾਈਏ ਇੰਦਰ ਅੱਜ।
ਹੂੰ ਵੀਡੀਓ ਪਾ ਕੇ ਇਹਨੂੰ ਵੀ ਇਹਨੂੰ ਪੇਮੈਂਟ ਕਰੋ ਵਿਚਾਰਿਆਂ ਦੀ, ਕਿਸਾਨਾਂ ਦੀ।
ਗੰਨੇ ਦਾ ਬੜਾ ਰੇਟ ਹੋਇਆ ਨਾ ਉਹ ਇੱਕ ਹਜ਼ਾਰ ਗਿਆਰਾਂ ਸੌ ਬਾਰਾਂ ਸੌ ਨੂੰ ਵਿਕਦੇ ਇੱਥੇ ਆਪਣੇ।
ਤੂੰ ਬਾਈ ਖੁਸ਼ੀ ਨਾ ਕਰੇਗਾ, ਹੋਂਕਾ ਲੈ ਕੇ ਕਹਿ ਰਹੇ ਆ।
ਹਾਂ ਬਈ, ਆਪਣੇ ਪੰਜਾਬ 'ਚ ਕਿਉਂ ਨਹੀਂ ਬੀਜਦੇ ਕਿਸਾਨ ਗੰਨਾ?
ਪੇਮੈਂਟ ਨਹੀਂ ਮਿਲਦੀ ਬਾਈ ਲੋਕਾਂ ਨੇ ਦੋ ਦੋ ਸਾਲ ਦੇ ਪੇਮੈਂਟਾਂ ਆਣੀਆਂ।
ਪੇਮੈਂਟ ਬਾਅਦ ਚ ਗੱਲ ਕਰਦਾ ਬਾਈ। ਪਿੰਡ ਹੀ ਰਹਿਣਾ, ਪਿੰਡਾ ਲੋਹਾ ਖੇੜਾ ਮਨਜੋਤ ਬਾਈ, ਤੇ ਜ਼ਿਲ੍ਹਾ ਸੰਗਰੂਰ, ਧਨੌਲੇ ਦੀਪਕ ਢਾਬੇ ਤੋਂ ਦਸ ਕਿਲੋਮੀਟਰ ਦੂਰ ਤੇ ਲੌਂਗੋਵਾਲ ਤੋਂ ਚਾਰ ਕਿਲੋਮੀਟਰ ਦੂਰ ਪਿੰਡ ਆਪਣਾ।
ਬੜਬਰ ਤੋਂ ਵੀ ਚਾਰ
ਬਾਈ ਅਮਨ ਜੈਲਦਾਰ ਜੁੜਿਆ, ਅਮਨ ਹੰਡਿਆਏ ਤੋਂ।
ਇੱਕ ਲੱਖੀ ਜੈਲਦਾਰ ਆ ਬਾਈ ਹਨਾ ਹੰਡਿਆਏ ਦਾ।
ਹੂੰ ਹੂੰ ਚੌਂਤੀ ਜਾਣੇ ਹੋ ਗਏ ਜੀ YouTube ਤੇ। ਵੱਡੀ ਗੱਲਬਾਤ ਭਾਈ, ਅੰਮ੍ਰਿਤਪਾਲ ਪੱਕੇ ਤੌਰ ਤੇ ਕਦੋਂ ਰਿਹਾ ਹੋ ਰਹੇ ਨੇ ਬਾਈ? ਦੇਖੋ ਹੁਣ ਵੈਸੇ ਹਮਲਾ ਅੱਜ ਬਾਹਰ ਆਉਣਗੇ ਨਾ ਭਾਈ ਅੰਮ੍ਰਿਤਪਾਲ ਸਿੰਘ ਬਾਈ, ਪੱਕਾ ਹੀ ਚਾਹੀਦਾ ਨਾ, ਜਦੋਂ ਲੋਕਾਂ ਨੇ ਫਤਵਾ ਦੇਤਾ ਵੀ ਹਨਾ, ਉਹਨੂੰ ਮੰਨ ਕੇ ਅੰਮ੍ਰਿਤਪਾਲ ਨੂੰ ਦੇਖੋ ਵੀ ਕਿੰਨੇ ਕੰਮ ਕਰਦਾ, ਮੌਕਾ ਮਿਲਣਾ ਚਾਹੀਦਾ ਹੈਗਾ ਕੰਮ ਕਰਵਾਉਣ ਦਾ, ਕਿਉਂਕਿ ਬਈ ਹੁਣ ਕਾਨੂੰਨ ਮੁਤਾਬਕ ਵੀ ਚਲੋ ਜਿੱਤਿਆ ਉਹ ਵੀ ਯਾਰ ਲਿਆ ਕੇ ਫੰਡ ਹਨਾ ਪਿੰਡਾਂ 'ਚ ਲਵਾਵੇ।
ਹੂੰ ਕਦੇ ਧੁੱਪ ਕੱਢਦਾ ਰੱਬ, ਕਦੇ ਬੱਦਲਵਾਈਆਂ, ਰੰਗ ਨਿਆਰੀ ਨੇ ਬਾਈ।
ਰੰਗ ਨਿਆਰੇ ਐ ਐ ਦਰਖਤ ਚਾਹੀਦੇ ਨੇ ਸਾਰੀ ਸੜਕਾਂ ਦੇ ਨਾ। ਇਧਰਲੀ ਸੁੰਨੀ ਆ।
ਸਕੂਨ ਹੁੰਦਾ ਬਈ ਦਰਖਤ ਹੀ ਦਰਖਤ ਦੇਖ ਕੇ ਆਲੇ ਨਾ। ਆਹ ਨਹਿਰ ਲੱਗਦੀ ਲਾਉਂਦੀ ਹੁੰਦੀ ਦਰਖਤ ਨੇ ਉਧਰ।
ਕਿੰਨੇ ਦਰਖਤ ਨੇ ਆ। ਕਿਹੜੀ ਨਹਿਰ ਆ ਉਹ?
ਇਹ ਆ ਗਈ ਉਹਦੀ ਵਾਲੀ।
ਉਹ ਤਾਰਾ ਹਵੇਲੀ ਆ ਗਈ ਸਾਹਮਣੇ ਨਾ। ਕੀ ਦਿਖਾਉਂਦੇ ਜਾਈਏ ਆਪਾਂ? ਠੇਕਾ ਸ਼ਰਾਬ ਦੇਸੀ। ਠੇਕੇ ਘੱਟ, ਸਕੂਲ ਘੱਟ ਕੇ ਠੇਕੇ ਜ਼ਿਆਦਾ। ਸੜਕਾਂ ਦੇ ਦਰਖਤਾਂ
ਆਪਣੇ ਪਿੰਡ ਦੀ ਕੁੜੀ ਇੱਕ ਕੀ ਆਈ ਹੈਗੀ ਪੋਜੀਸ਼ਨ, ਕੱਲ ਨਿਊਜ਼ ਲੱਗੀ ਹੋਈ ਸੀ।
ਕਾਦੀ ਚ? ਮੈਨੂੰ ਤਾਂ ਪਤਾ ਨਹੀਂ।
ਸਕੂਲ ਚੋਂ।
ਆਪਣੇ ਚੋਂ?
ਹੂੰ, ਪਹਿਲੇ ਨੰਬਰ ਤੇ ਪਤਾ ਨੀ ਕਾਹਤੇ ਆਈ ਹੈ।
ਅੱਛਾ। ਅੰਮ੍ਰਿਤਸਰ ਸਾਹਿਬ ਤੋਂ ਅਸੀਂ ਅਟਾਰੀ ਬਾਰਡਰ।
ਹੈਲੋ,
thank you ਬਾਈ ਜੀ।
ਆਪ ਹੀ ਲੈ ਲੂਗਾ। ਠੀਕ ਆ, ਬਸ ਠੀਕ ਆ।
ਵੇਖ ਕੇ ਭਾਈ ਸਰ, ਹੁਣ ਤਾਂ ਆਹ ਨਿਕੰਮੇ ਜਿਹੇ ਦਰਖਤ ਲਾਈ ਜਾਂਦੇ ਨੇ ਫੁੱਲਾਂ ਜਿਹੇ ਨਾ, ਉਹ ਅੰਦਰ ਵੱਡੇ ਦਰਖਤ ਕਿਉਂ ਨਹੀਂ ਲਾ ਰਹੇ?
ਹਾਂ, ਐ ਕਰੀ,
ਦੇਖ ਕੇ ਬਾਈ।
ਦੇਖ ਲੈ, ਉਹਨੂੰ ਤਾਂ ਹੱਲ ਹੋ ਗਿਆ ਹੁੰਦਾ। ਚੱਲ ਕੋਈ ਨਹੀਂ ਫਿਰ।
ਬੱਬਨਪੁਰ ਵਾਲੀ ਨਹਿਰ ਕਹਿੰਦੇ ਨੇ ਇਹਨੂੰ ਨਾ, ਬੱਬਨਪੁਰ ਵਾਲੀ ਨਹਿਰ। ਚੱਕ Canada study visa first work work permit.
Add ਕਰੀ ਜਾਣਾ ਓਏ।
Gurmilap Singh Dalla, Dalla, Dalla ਆਉਂਦਾ ਡੱਲਾ। ਇਹ ਦੋ ਸ਼ਬਦ ਹੁੰਦੇ ਨੇ। ਅੰਮ੍ਰਿਤਸਰ ਸਾਹਿਬ ਵਿਖੇ ਮੌਸਮ ਬਹੁਤ ਵਧੀਆ, ਅੱਜ ਕੁੱਲੂ ਮਨਾਲੀ ਬਣਿਆ ਪਿਆ। ਸਾਡੇ ਵੀ ਬਾਈ ਕੁੱਲੂ ਸ਼ਿਮਲਾ ਬਣਿਆ ਪਿਆ ਹੈਗਾ। ਹਾਂਜੀ ਬਾਈ ਗਿਆਨ ਕੰਬੋਜ, ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ ਜੀ।
ਕਿੰਨੇ ਸਤਾਈ ਬੰਦੇ ਨੇ?
ਸਤਾਈ ਬੰਦੇ ਵੇਖ ਰਹੇ ਨੇ, ਵੱਡੇ ਲੈਵਲ ਦੀ ਗੱਲਬਾਤ ਆ।
ਉਤਲੇ ਲੈਵਲ ਦੀ ਗੱਲਬਾਤ ਆ ਸੰਗ ਤੇ।
ਤਾਰੇਪਾਲ ਦਾ ਗਾਣਾ ਆ, ਬਲੈਰੋ, ਮਨਿੰਦਰ ਬਲੈਰੋ ਨਵੀਂ ਆ ਰਹੀ ਆ।
ਮੈਂ ਡਾਲਾ ਬਲੈਰੋ, ਕੰਮ ਦੀ ਗੱਲ ਤਾਂ ਕੋਈ ਨਹੀਂ।
ਡਾਲਾ ਬਲੈਰੋ।
ਆ ਮੋਟਰ
ਚਲੋ ਠੀਕ ਆ ਜੀ ਬਾਈ, ਧੰਨਵਾਦ ਸਾਰੇ ਭਰਾਵਾਂ ਦਾ ਜਿਹੜੇ ਜਿਹੜੇ ਲਾਈਵ 'ਚ ਜੁੜੇ ਆ। ਹੁਣ ਕੱਟਿਆ ਕਿਵੇਂ ਜਾਊ ਲਾਈਵ?
ਉਹ ਸਿਰੇ ਤੋਂ ਤਾਂ ਤੋਂ
ਉਥੋਂ ਨਹੀਂ ਕੱਟਣਾ, ਨਹੀਂ ਸ਼ੇਅਰ ਕਰਨਾ।
ਸੇ।